ਦੋਸਤੋ, ਇਸ ਸਮੇਂ ਦੀਆਂ ਸੈਂਕੜੇ ਵੱਡੀਆਂ ਖਬਰਾਂ ਦੇ ਵਿੱਚੋਂ ਤਿੰਨ ਵੱਡੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ,
ਜਿੱਥੇ ਕਿ ਅੱਜ ਆਮ ਆਦਮੀ ਪਾਰਟੀ ਦੇ ਕਈ ਵੱਡੇ ਸਵਾਲ ਚੁੱਕੇ ਗਏ ਨੇ ਹਰਸਿਮਰਤ ਕੌਰ ਬਾਦਲ ਦੇ ਵੱਲੋਂ।
ਉਹਨਾਂ ਨੇ ਕਿਹਾ ਹੈ ਕਿ ਹੁਣ ਤੁਹਾਡੀ ਪੰਜਾਬ ਜੋ ਹੈ, ਪੰਜਾਬ ਵਿੱਚ ਜਦੋਂ ਦੀ ਆਮ ਆਦਮੀ ਪਾਰਟੀ ਬਣੀ ਹੈ, ਉਹਨਾਂ ਨੇ ਪੰਜਾਬ ਨੂੰ ਤਬਾਹ ਕਰਕੇ ਰੱਖਿਆ ਹੈ। ਅਜਿਹੇ ਵੱਡੇ ਸਵਾਲ ਉਹਨਾਂ ਨੇ ਅੱਜ ਚੁੱਕੇ ਨੇ, ਉਹ ਤੁਹਾਡੇ ਨਾਲ ਅੱਗੇ ਸਾਂਝੇ ਕਰਦੇ ਹਾਂ। ਤੇ ਦੂਜੀ ਵੱਡੀ ਖਬਰ ਅੱਜ ਭਲਾ ਕਲੋਨੀ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇਹ ਜਾਣਕਾਰੀ ਮੁਤਾਬਿਕ ਨਿਕਲ ਕੇ ਗੱਲ ਸਾਹਮਣੇ ਆ ਰਹੀ ਹੈ ਕਿ ਇੱਕ 12 ਸਾਲ ਦਾ ਬੱਚਾ ਜੋ ਘਰੋਂ ਟਿਊਸ਼ਨ ਦਾ ਕਹਿ ਕੇ ਗਿਆ ਸੀ ਤੇ ਰਾਤ ਦੇ ਸਮੇਂ ਤੱਕ ਉਹ ਵਾਪਸ ਨਹੀਂ ਪਰਤਦਾ ਤੇ ਲਾਪਤਾ ਹੋ ਜਾਂਦਾ ਹੈ ਤੇ ਪੁਲਿਸ ਦੇ ਵੱਲੋਂ ਵੀ ਉਸ ਦੀ ਛਾਣਬੀਣ ਸ਼ੁਰੂ ਕਰ ਦਿੱਤੀ ਜਾਂਦੀ ਹੈ। ਤੇ ਤੀਜੀ ਵੱਡੀ ਖਬਰ ਅੱਜ ਸਾਹਮਣੇ ਆ ਰਹੀ ਹੈ ਅੰਮ੍ਰਿਤਸਰ ਦੇ ਇਲਾਕੇ ਤੋਂ, ਜਿੱਥੇ ਕਿ ਜਾਣਕਾਰੀ ਮੁਤਾਬਿਕ ਇਹ ਗੱਲ ਦੱਸੀ ਗਈ ਹੈ ਕਿ ਗੁਰਦੁਆਰਾ ਸਾਹਿਬ ਵਿੱਚ ਸੇਵਾ ਕਰਾਉਂਦੇ ਸਮੇਂ ਇੱਕ ਬੱਚਾ ਸੀ, ਬੱਚਾ ਜੋ ਸੀ ਉਹ 7ਵੀਂ ਕਲਾਸ ਵਿੱਚ ਪੜ੍ਹਦਾ ਸੀ। ਸੇਵਾ ਕਰਾਉਂਦੇ ਸਮੇਂ ਬੱਚਾ ਜੋ ਹੈ ਉਹ ਛੱਤ ਉੱਪਰ ਚੜ੍ਹ ਜਾਂਦਾ ਹੈ ਤੇ ਬਾਅਦ ਵਿੱਚ ਛੱਤ ਤੋਂ ਡਿੱਗਣ ਦੇ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਦੋਸਤੋ, ਇਸ ਸਮੇਂ ਦੀਆਂ ਤਿੰਨ ਵੱਡੀਆਂ ਖਬਰਾਂ ਜੋ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਹੁਣ ਪਹਿਲੀ ਖਬਰ ਦੀ ਆਪਾਂ ਸੰਖੇਪ ਰਚਨਾ ਕਰਦੇ ਹਾਂ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਹਰਸਿਮਰਤ ਕੌਰ ਬਾਦਲ ਨੇ ਆਮ ਆਦਮੀ ਪਾਰਟੀ ਤੇ ਸਵਾਲ ਚੁੱਕੇ ਨੇ। ਦੋਸਤੋ, ਉਹ ਸਵਾਲ ਕੀ ਚੁੱਕੇ ਨੇ, ਕਿਉਂ ਚੁੱਕੇ ਨੇ ਤੇ ਕਦੋਂ ਚੁੱਕੇ ਨੇ, ਉਹ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਤੁਸੀਂ ਜੁੜੇ ਰਹੋ ਆਪਣੇ ਲਾਈਵ ਸੱਚ ਟੀਵੀ ਦੇ ਨਾਲ, Dr. Bakhshish Azad ਜੀ ਦੇ ਨਾਲ। ਮੈਂ ਹਾਂ ਜਸ਼ਨਪ੍ਰੀਤ ਕੌਰ ਤੇ ਤੁਸੀਂ ਦੇਖ ਰਹੇ ਹੋ ਲਾਈਵ ਸੱਚ ਟੀਵੀ। ਬਹੁਤ ਮਿਹਰਬਾਨੀ, ਸ਼ੁਕਰੀਆ। ਦੋਸਤੋ, ਇਸ ਸਮੇਂ ਦੀ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਅੱਜ ਇਹ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਤੇ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਸਵਾਲ ਚੁੱਕੇ ਗਏ ਨੇ। ਉਹਨਾਂ ਨੇ ਕਿਹਾ ਹੈ ਕਿ ਜਦੋਂ ਦੀ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਬਣੀ ਹੈ, ਜਦੋਂ ਦੀ ਉਹਨਾਂ ਦੀ ਸਰਕਾਰ ਪੰਜਾਬ ਦੇ ਵਿੱਚ ਬਣੀ ਹੈ, ਉਹਨਾਂ ਨੇ ਪੰਜਾਬ ਨੂੰ ਤਬਾਹ ਕਰਕੇ ਰੱਖ ਦਿੱਤਾ ਹੈ। ਹੁਣ ਉਹਨਾਂ ਦੀਆਂ ਸਰਕਾਰਾਂ ਕਿੱਥੇ ਗਈਆਂ, ਸਿਕਿਉਰਿਟੀਜ਼ ਕਿੱਥੇ ਗਈਆਂ, ਜੋ ਉਹਨਾਂ ਨੇ ਵਾਅਦੇ ਕੀਤੇ ਸੀ ਉਹ ਕਿੱਥੇ ਗਏ? ਅੱਜ ਜੋ ਲੋਕਾਂ ਦੇ ਨਾਲ ਇਹ ਲੁੱਟਮਾਰ ਹੋ ਰਹੀ ਹੈ, ਲੁੱਟਾਂ ਖੋਹਾਂ ਹੋ ਰਹੀਆਂ ਨੇ, ਚੋਰੀਆਂ ਚਕਾਰੀਆਂ ਹੋ ਰਹੀਆਂ ਨੇ, ਹੁਣ ਜੋ ਹੈ ਉਹ ਸੀਐਮ ਮਾਨ ਦੀ ਸਰਕਾਰ ਕਿੱਥੇ ਹੈ, ਸਿਕਿਉਰਿਟੀਆਂ ਕਿੱਥੇ ਹਨ? ਦੋਸਤੋ, ਅੱਜ ਜੋ ਇਹ ਸਵਾਲ ਚੁੱਕੇ ਨੇ, ਉਹ ਸਵਾਲ ਕਿਉਂ ਚੁੱਕੇ ਨੇ? ਹੁਣ ਤੁਹਾਨੂੰ ਦੱਸ ਦਈਏ ਕਿ ਬਠਿੰਡਾ ਦੇ ਇੱਕ ਹੋਟਲ ਦੇ ਵਿੱਚ ਡਕੈਤੀ ਦਾ ਇੱਕ ਮਾਮਲਾ ਸਾਹਮਣੇ ਆਇਆ ਹੈ। ਡਕੈਤੀ ਦੇ ਹਵਾਲੇ ਦਾ ਮਾਮਲਾ ਜੋ ਹੈ ਸਾਹਮਣੇ ਆਇਆ ਹੈ, ਜਿੱਥੇ ਕਿ ਜਾਣਕਾਰੀ ਮੁਤਾਬਿਕ ਇਹ ਗੱਲ ਦੱਸੀ ਗਈ ਹੈ ਕਿ ਹੋਟਲ ਦੇ ਵਿੱਚ ਤਿੰਨ ਵਿਅਕਤੀ ਉੱਥੇ ਮੌਜੂਦ ਹੁੰਦੇ ਨੇ। ਮੌਜੂਦ ਹੋਣ ਦੇ ਉਪਰੰਤ ਹੀ ਉਹਨਾਂ ਦੇ ਵੱਲੋਂ ਚਾਰ ਮੋਬਾਈਲ ਖੋਹੇ ਜਾਂਦੇ ਨੇ। ਜੋ ਉੱਥੇ ਬੈਠੇ ਹੁੰਦੇ ਨੇ ਮਾਲਕ, ਉਹਨਾਂ ਦੇ ਵੱਲੋਂ, ਉਹਨਾਂ ਚੋਰਾਂ ਦੇ ਵੱਲੋਂ, ਤਿੰਨ ਵਿਅਕਤੀਆਂ ਦੇ ਵੱਲੋਂ ਉੱਥੇ ਵਿਅਕਤੀਆਂ ਦੇ ਕੋਲੋਂ ਮੋਬਾਈਲ ਖੋਹੇ ਜਾਂਦੇ ਨੇ ਤੇ ਉਹਨਾਂ ਦੇ ਕੋਲੋਂ 8000 ਰੁਪਇਆ ਵੀ ਖੋਹਿਆ ਜਾਂਦਾ ਹੈ। ਤੇ ਇਹ ਜੋ ਘਟਨਾ ਵਾਪਰਦੀ ਹੈ, ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਇਹ ਜੋ ਵਾਰਦਾਤ ਹੈ ਉਹ ਨੇੜੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ ਤੇ ਕੈਦ ਹੋਣ ਤੋਂ ਬਾਅਦ ਹੀ ਉਸ ਵੀਡੀਓ ਨੂੰ ਹਰਸਿਮਰਤ ਕੌਰ ਬਾਦਲ ਦੇ ਦੁਆਰਾ ਸੋਸ਼ਲ ਮੀਡੀਆ ਤੇ ਸਾਂਝਾ ਕੀਤਾ ਜਾਂਦਾ ਹੈ ਤੇ ਸਾਂਝਾ ਕਰਨ ਦੇ ਨਾਲ ਹੀ ਇਹ ਸਵਾਲ ਚੁੱਕੇ ਜਾਂਦੇ ਨੇ ਕਿ ਹੁਣ ਤੁਹਾਡੀ ਸਰਕਾਰ ਕਿੱਥੇ ਹੈ, ਥਾਂ ਥਾਂ ਤੇ ਚੋਰੀਆਂ ਹੁੰਦੀਆਂ ਜਾ ਰਹੀਆਂ ਨੇ, ਤੁਹਾਡੀਆਂ ਸਰਕਾਰਾਂ ਹੁਣ ਕਿੱਥੇ ਨੇ, ਤੁਹਾਡੀਆਂ ਸਿਕਿਉਰਿਟੀਜ਼ ਕਿੱਥੇ ਨੇ? ਇਹ ਜੋ ਸਵਾਲ ਨੇ ਉਹ ਅੱਜ ਹਰਸਿਮਰਤ ਕੌਰ ਬਾਦਲ ਨੇ ਆਮ ਆਦਮੀ ਪਾਰਟੀ ਤੇ ਚੁੱਕੇ ਨੇ ਤੇ ਉਹਨਾਂ ਨੇ ਇਹ ਗੱਲ ਆਖੀ ਹੈ ਕਿ ਹੁਣ ਤੁਹਾਡੀ ਸਿਕਿਉਰਿਟੀ ਕਿੱਥੇ ਹੈ? ਜਦੋਂ ਦੀ ਤੁਹਾਡੀ ਸਰਕਾਰ ਪੰਜਾਬ ਦੇ ਵਿੱਚ ਬਣੀ ਹੈ, ਉਦੋਂ ਦਾ ਪੰਜਾਬ ਤਬਾਹ ਹੁੰਦਾ ਜਾ ਰਿਹਾ ਹੈ। ਦੂਜੇ ਪਾਸੇ ਦੇਖੀਏ ਤਾਂ ਹਰਸਿਮਰਤ ਕੌਰ ਬਾਦਲ ਜੋ ਨੇ, ਉਹ ਆਮ ਆਦਮੀ ਪਾਰਟੀ ਨੂੰ ਭੰਡ ਰਹੇ ਨੇ। ਤੇ ਜੇਕਰ ਅਸੀਂ ਦੇਖਦੇ ਹਾਂ ਤਾਂ ਬਾਦਲ ਸਰਕਾਰ, ਜੋ ਬਾਦਲ ਸਰਕਾਰ ਹੈ, ਇਹਨਾਂ ਦੀ ਵੀ ਸਰਕਾਰ ਬਹੁਤ ਜ਼ਿਆਦਾ ਟਾਈਮ ਰਹੀ ਹੈ। ਇਹਨਾਂ ਨੇ ਤਾਂ ਉਸ ਸਮੇਂ ਕੁਝ ਵੀ ਨਹੀਂ ਕੀਤਾ। ਇਹਨਾਂ ਦੀ ਸਰਕਾਰ ਵੀ ਤਾਂ ਬਹੁਤ ਟਾਈਮ ਰਹੀ ਹੈ ਨਾ। ਤੁਸੀਂ ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਜਦੋਂ ਬਾਦਲ ਸਰਕਾਰ ਪੰਜਾਬ ਦੇ ਵਿੱਚ ਰਾਜ ਕਰ ਰਹੀ ਸੀ ਤਾਂ ਉਦੋਂ ਇਹਨਾਂ ਨੇ ਵੀ ਲੋਕਾਂ ਲਈ ਕੀ ਕੀ ਕੀਤਾ, ਜਨਤਾ ਨੂੰ ਇਹਨਾਂ ਨੇ ਕਿਹੜੇ ਵਾਅਦੇ ਕੀਤੇ ਤੇ ਕਿਹੜੇ ਪੂਰੇ ਕਰਕੇ ਦਿਖਾਏ। ਹੁਣ ਦੋਸਤੋ, ਤੁਹਾਨੂੰ ਤਾਂ ਇਹ ਗੱਲ ਦਾ ਪਤਾ ਹੀ ਹੈ। ਤੇ ਦੂਜੀ ਵੱਡੀ ਖਬਰ, ਹੁਣ ਤੁਸੀਂ ਇਸ ਤੇ ਦੋਸਤੋ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਦੂਜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜੋ ਕਿ ਅੱਜ ਭਲਾ ਕਲੋਨੀ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਜਾਣਕਾਰੀ ਮੁਤਾਬਿਕ ਇਹ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜੰਗ ਬਹਾਦਰ ਵਿਅਕਤੀ, ਉਸ ਦਾ ਜੋ ਬੇਟਾ ਹੈ ਹਰਸਿਮਰਨ ਸਿੰਘ, ਹਰਸਿਮਰਨ ਜੋ ਹੈ ਉਹ 12 ਸਾਲ ਦਾ ਲੜਕਾ ਹੈ। ਉਹ ਸ਼ਾਮ ਦੇ ਸਮੇਂ 6:15 ਦੇ ਸਮੇਂ ਜੋ ਲੜਕਾ ਹੈ ਉਹ ਟਿਊਸ਼ਨ ਦਾ ਕਹਿ ਕੇ ਘਰੋਂ ਜਾਂਦਾ ਹੈ, ਰਾਸਤੇ ਦੇ ਵਿੱਚ ਨੱਚਦਾ ਖੇਡਦਾ ਵਧੀਆ ਹੱਸਦਾ ਜਾਂਦਾ ਹੈ ਤੇ ਸੀਸੀਟੀਵੀ ਫੁਟੇਜ ਵਿੱਚ ਵੀ ਉਸ ਦੀ ਜੋ ਵੀਡੀਓ ਹੈ ਉਹ ਕੈਦ ਹੋ ਜਾਂਦੀ ਹੈ, ਚੱਲਦੇ ਫਿਰਦੇ ਦੀ ਜੋ ਵੀਡੀਓ ਹੈ ਉਹ ਕੈਦ ਹੋ ਜਾਂਦੀ ਹੈ। ਤੇ ਬਾਅਦ ਵਿੱਚ ਜਾਂਦੇ ਸਮੇਂ ਉਹ ਰਾਸਤੇ ਦੇ ਵਿੱਚ ਲਾਪਤਾ ਹੋ ਜਾਂਦਾ ਹੈ। ਤੇ ਲਾਪਤਾ ਹੋਣ ਤੋਂ ਬਾਅਦ ਹੀ ਜਦੋਂ ਘਰ ਦੇ ਜੋ ਮੈਂਬਰ ਨੇ, 8:15 ਹੋਣ ਤੋਂ ਬਾਅਦ ਘਰ ਦੇ ਮੈਂਬਰਾਂ ਦੇ ਵੱਲੋਂ ਟਿਊਸ਼ਨ ਵਾਲੀ ਮੈਮ ਨੂੰ ਫੋਨ ਲਗਾਇਆ ਜਾਂਦਾ ਹੈ। ਤੇ ਫੋਨ ਲਗਾਉਣ ਤੋਂ ਬਾਅਦ ਜਦੋਂ ਫੋਨ ਲਗਾਇਆ ਜਾਂਦਾ ਹੈ ਤਾਂ ਟਿਊਸ਼ਨ ਵਾਲੇ ਜੋ ਮੈਡਮ ਨੇ ਉਹ ਦੱਸਦੇ ਨੇ, ਅਧਿਆਪਕਾਂ ਦੇ ਵੱਲੋਂ ਇਹ ਗੱਲ ਦੱਸੀ ਜਾਂਦੀ ਹੈ ਕਿ ਜੋ ਤੁਹਾਡਾ ਬੱਚਾ ਹੈ ਉਹ ਅੱਜ ਟਿਊਸ਼ਨ ਨਹੀਂ ਆਇਆ ਹੈ। ਤੇ ਟਿਊਸ਼ਨ ਨਾ ਆਉਣ ਦੇ ਕਾਰਨ ਜਦੋਂ ਹੀ ਉਹਨਾਂ ਨੂੰ ਇਹ ਗੱਲ ਦਾ ਪਤਾ ਲੱਗਦਾ ਹੈ ਤਾਂ ਉਹਨਾਂ ਦੇ ਵੱਲੋਂ ਇਹ ਗੱਲ ਆਖੀ ਜਾਂਦੀ ਹੈ ਕਿ ਜੋ ਬੱਚਾ ਹੈ ਉਹ ਤਾਂ 6:15 ਦਾ ਘਰੋਂ ਤੁਰਿਆ ਹੈ, ਟਿਊਸ਼ਨ ਦਾ ਕਹਿ ਕੇ ਤੁਹਾਡੇ ਕੋਲ ਆਇਆ ਸੀ ਤੇ ਪਰ ਹਜੇ ਤੱਕ ਤਾਂ ਪਹੁੰਚਿਆ ਨਹੀਂ। ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਤਾਂ ਅਧਿਆਪਕ ਨੇ ਦੱਸਿਆ ਕਿ ਤੁਹਾਡਾ ਜੋ ਬੱਚਾ ਹੈ ਉਸ ਇੱਥੇ ਟਿਊਸ਼ਨ ਤੇ ਨਹੀਂ ਪਹੁੰਚਿਆ ਹੈ। ਤੇ ਬਾਅਦ ਵਿੱਚ ਉਹਨਾਂ ਦੇ ਵੱਲੋਂ ਤੁਰੰਤ ਹੀ ਬੱਚੇ ਦੀ ਛਾਣਬੀਣ ਭਾਲ ਸ਼ੁਰੂ ਕਰ ਦਿੱਤੀ ਜਾਂਦੀ ਹੈ। ਤੇ ਭਾਲ ਸ਼ੁਰੂ ਕਰਨ ਤੋਂ ਬਾਅਦ ਹੀ ਉਹਨਾਂ ਦੇ ਵੱਲੋਂ ਜਲਦ ਤੋਂ ਜਲਦ ਪੁਲਿਸ ਨੂੰ ਵੀ ਇਹ ਗੱਲ ਦੀ ਇਨਫੋਰਮੇਸ਼ਨ ਦਿੱਤੀ ਜਾਂਦੀ ਹੈ, ਜਾਣਕਾਰੀ ਦਿੱਤੀ ਜਾਂਦੀ ਹੈ ਕਿ ਸਾਡਾ ਜੋ ਬੱਚਾ ਹੈ ਉਹ ਲਾਪਤਾ ਹੋ ਗਿਆ ਹੈ। ਤੇ ਲਾਪਤਾ ਹੋਣ ਤੋਂ ਬਾਅਦ ਹੀ ਜੋ ਪੁਲਿਸ ਦੇ ਵੱਲੋਂ ਵੀ ਉਸ ਦੀ ਛਾਣਬੀਣ ਸ਼ੁਰੂ ਕਰ ਦਿੱਤੀ ਜਾਂਦੀ ਹੈ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਦਰਅਸਲ ਅੱਜ ਜੋ ਇਹ ਮਾਮਲਾ ਸਾਹਮਣੇ ਆਇਆ ਉਹ ਭਲਾ ਕਲੋਨੀ ਤੋਂ ਸਾਹਮਣੇ ਆਇਆ, ਜਿੱਥੇ ਕਿ ਬੱਚਾ ਜੋ ਹੈ ਉਹ 6:15 ਦੇ ਸਮੇਂ ਘਰੋਂ ਬਾਹਰ ਜਾਂਦਾ ਹੈ ਟਿਊਸ਼ਨ ਦਾ ਕਹਿ ਕੇ, ਪਰ ਰਸਤੇ ਦੇ ਵਿੱਚ ਹੀ ਉਹ ਲਾਪਤਾ ਹੋ ਜਾਂਦਾ ਹੈ ਤੇ ਪੁਲਿਸ ਦੇ ਵੱਲੋਂ ਵੀ ਉਸ ਦੀ ਛਾਣਬੀਣ ਸ਼ੁਰੂ ਕਰ ਦਿੱਤੀ ਜਾਂਦੀ ਹੈ। ਦਰਅਸਲ ਜੋ ਇਹ ਮਾਮਲਾ ਸਾਹਮਣੇ ਆਇਆ ਹੈ ਭਲਾ ਕਲੋਨੀ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਜਾਣਕਾਰੀ ਮੁਤਾਬਕ ਇਹ ਗੱਲ ਦੱਸੀ ਗਈ ਹੈ ਕਿ ਟਿਊਸ਼ਨ ਦਾ ਕਹਿ ਕੇ ਬੱਚਾ ਘਰੋਂ ਜਾਂਦਾ ਹੈ ਤੇ ਬਾਅਦ ਵਿੱਚ ਲਾਪਤਾ ਹੋ ਜਾਂਦਾ ਹੈ। ਜਾਣਕਾਰੀ ਮੁਤਾਬਕ ਇਹ ਗੱਲ ਦੱਸੀ ਗਈ ਹੈ ਕਿ ਜੋ ਬੱਚਾ ਹੈ ਉਸ ਨੂੰ ਕੋਈ ਡਿਪਰੈਸ਼ਨ ਜਾਂ ਕੋਈ ਵੀ ਟੈਨਸ਼ਨ ਨਹੀਂ ਸੀ, ਉਹ ਹੱਸਦਾ ਖੇਡਦਾ ਜਾ ਰਿਹਾ ਸੀ, ਪਰ ਰਸਤੇ ਦੇ ਵਿੱਚ ਹੀ ਅਚਾਨਕ ਹੀ ਉਹ ਲਾਪਤਾ ਹੋ ਜਾਂਦਾ ਹੈ ਤੇ ਪਰਿਵਾਰਕ ਮੈਂਬਰਾਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੋ ਗਿਆ ਹੈ। ਤੇ ਉਹਨਾਂ ਦੇ ਦੁਆਰਾ ਇਹ ਗੱਲ ਦੱਸੀ ਗਈ ਹੈ ਕਿ ਕੋਈ ਵੀ ਵਿਅਕਤੀ, ਜੇਕਰ ਕਿਸੇ ਵੀ ਵਿਅਕਤੀ ਨੂੰ ਇਹ ਚੀਜ਼ ਦਾ ਪਤਾ ਲੱਗਦਾ ਹੈ ਤਾਂ ਕਿਰਪਾ ਕਰਕੇ ਸਾਡੇ ਬੱਚੇ ਨੂੰ ਸਾਡੇ ਤੱਕ ਪਹੁੰਚਾਉਣ ਦੀ ਕਿਰਪਾਲਤਾ ਕਰੋ। ਦੋਸਤੋ, ਅੱਜ ਜੋ ਇਹ ਖਬਰਾਂ ਸਾਹਮਣੇ ਆ ਰਹੀਆਂ ਨੇ, ਉਹ ਜੋ ਇਹ ਖਬਰ ਸਾਹਮਣੇ ਆ ਰਹੀ ਹੈ ਉਹ ਭਲਾ ਕਲੋਨੀ ਤੋਂ ਸਾਹਮਣੇ ਆ ਰਹੀ ਹੈ। ਤੀਜੀ ਵੱਡੀ ਖਬਰ ਅੱਜ ਜੋ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਉਹ ਅੰਮ੍ਰਿਤਸਰ ਇਲਾਕੇ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਜਾਣਕਾਰੀ ਮੁਤਾਬਿਕ ਦੱਸਿਆ ਗਿਆ ਹੈ ਕਿ ਅੰਮ੍ਰਿਤਸਰ ਦੇ ਇਲਾਕੇ ਵਿੱਚ ਇੱਕ ਬੱਚਾ ਜੋ ਸੀ 7ਵੀਂ ਕਲਾਸ ਵਿੱਚ ਪੜ੍ਹਦਾ ਸੀ, ਉਹ ਜੋ ਬੱਚਾ ਹੈ ਉਸ ਦਾ ਨਾਮ ਸਾਹਿਬ ਸਿੰਘ ਹੈ। ਜਦੋਂ ਹੀ ਉਹ ਸਵੇਰ ਦੇ ਸਮੇਂ ਗੁਰਦੁਆਰਾ ਸਾਹਿਬ ਵਿੱਚ ਜਾਂਦਾ ਹੈ, ਗੁਰਦੁਆਰਾ ਸਾਹਿਬ ਵਿੱਚ ਉਹ ਸੇਵਾ ਕਰਾਉਣ ਲਈ ਜਾਂਦਾ ਹੈ, ਤਾਂ ਸੇਵਾ ਕਰਾਉਣ ਤੋਂ ਬਾਅਦ ਹੀ ਜੋ ਆਸ-ਪਾਸ ਦੇ ਲੋਕ ਹੁੰਦੇ ਨੇ, ਉਹਨਾਂ ਦੇ ਦੁਆਰਾ ਕੋਈ ਕੰਮ ਕਿਹਾ ਜਾਂਦਾ ਹੈ, ਤਾਂ ਕੰਮ ਦੇ ਦੌਰਾਨ ਹੀ, ਕੰਮ ਕਰਨ ਦੇ ਦੌਰਾਨ ਉਹ ਜੋ ਬੱਚਾ ਹੈ ਉਹ ਛੱਤ ਦੇ ਉੱਪਰ ਚੜ੍ਹ ਜਾਂਦਾ ਹੈ ਤੇ ਛੱਤ ਉੱਪਰ ਚੜ੍ਹਨ ਦੇ ਉਪਰੰਤ ਹੀ ਅਚਾਨਕ ਹੀ ਉਹ ਜੋ ਬੱਚਾ ਹੈ ਉਹ ਛੱਤ ਦੇ ਉੱਪਰ ਡਿੱਗ ਪੈਂਦਾ ਹੈ ਤੇ ਅਚਾਨਕ ਨਾਲ ਹੀ ਜੋ ਦੋ ਵਿਅਕਤੀ ਪੱਠੇ ਵੱਢ ਰਹੇ ਨੇ ਹੁੰਦੇ ਨੇ ਵਾਹਣ ਦੇ ਵਿੱਚ, ਖੇਤ ਦੇ ਵਿੱਚ, ਤਾਂ ਉਹਨਾਂ ਨੂੰ ਜਦੋਂ ਇਹ ਚੀਜ਼ ਦਾ ਪਤਾ ਲੱਗਦਾ ਹੈ ਤਾਂ ਉਹਨਾਂ ਦੇ ਦੁਆਰਾ ਬੱਚੇ ਨੂੰ ਚੱਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਜੋ ਬੱਚਾ ਹੁੰਦਾ ਹੈ ਉਹ ਜ਼ਿਆਦਾ ਸਿਹਤ ਦਾ ਵਧੀਆ ਹੋਣ ਕਰਕੇ ਬੱਚਾ ਨਹੀਂ ਚੁੱਕਿਆ ਜਾਂਦਾ ਤੇ ਬਾਅਦ ਵਿੱਚ ਉਸ ਨੂੰ ਵੇਖਿਆ ਜਾਂਦਾ ਹੈ ਤਾਂ ਜਲਦ ਤੋਂ ਜਲਦ ਬਾਕੀ ਲੋਕਾਂ ਨੂੰ ਵੀ ਬੁਲਾਇਆ ਜਾਂਦਾ ਹੈ, ਤਾਂ ਬੁਲਾਉਣ ਤੋਂ ਉਪਰੰਤ ਬਾਅਦ ਹੀ ਉਸ ਬੱਚੇ ਨੂੰ ਜਲਦ ਤੋਂ ਜਲਦ ਹਸਪਤਾਲ ਪਹੁੰਚਾਇਆ ਜਾਂਦਾ ਹੈ। ਤੇ ਜਾਣਕਾਰੀ ਮੁਤਾਬਿਕ ਇਹ ਗੱਲ ਦੱਸੀ ਗਈ ਹੈ ਕਿ ਜਦੋਂ ਹੀ ਉਸ ਨੂੰ ਹਸਪਤਾਲ ਪਹੁੰਚਾਉਣ ਤੋਂ ਪਹਿਲਾਂ ਹੀ ਉਸ ਦੇ ਮਾਤਾ-ਪਿਤਾ ਨੂੰ, ਉਸ ਦੇ ਪਰਿਵਾਰਕ ਮੈਂਬਰਾਂ ਨੂੰ ਇਹ ਗੱਲ ਦਾ ਜਾਣਕਾਰੀ ਦਿੱਤੀ ਗਈ ਕਿ ਤੁਹਾਡਾ ਜੋ ਬੱਚਾ ਹੈ ਉਹ ਛੱਤ ਤੋਂ ਡਿੱਗ ਪਿਆ ਹੈ ਤੇ ਛੱਤ ਤੋਂ ਡਿੱਗਣ ਦੇ ਕਾਰਨ ਹੀ ਉਹ ਜੋ ਬੇਹੋਸ਼ ਹੋ ਗਿਆ ਹੈ ਤੇ ਉਸਦੇ ਸਿਰ ਵਿੱਚੋਂ ਵੀ ਬਹੁਤ ਜ਼ਿਆਦਾ ਖੂਨ ਵਗਣ ਰਿਹਾ ਹੈ। ਤੇ ਬਾਅਦ ਵਿੱਚ ਜਦੋਂ ਹੀ ਉਸਦੇ ਪਰਿਵਾਰਕ ਮੈਂਬਰ ਉੱਥੇ ਪਹੁੰਚਦੇ ਨੇ ਤਾਂ ਉਸਦੇ ਪਿਤਾ ਦੇ ਵੱਲੋਂ ਗੱਲ ਆਖੀ ਜਾਂਦੀ ਹੈ ਕਿ ਚਲੋ ਛੋਟੀ ਮੋਟੀ ਸੱਟ ਹੋਵੇਗੀ, ਆਪਾਂ ਇੱਥੇ ਦੇਖ ਲੈਂਦੇ ਹਾਂ। ਤਾਂ ਉਹਨਾਂ ਦੇ ਵੱਲੋਂ, ਬਾਕੀ ਵਿਅਕਤੀਆਂ ਦੇ ਵੱਲੋਂ ਇਹ ਗੱਲ ਆਖੀ ਜਾਂਦੀ ਹੈ ਕਿ ਪਿਤਾ ਜੀ, ਜੋ ਬੱਚਾ ਹੈ ਉਸ ਦੀ ਜੋ ਸਿਰ ਦੀ ਸੱਟ ਹੈ ਉਹ ਬਹੁਤ ਜ਼ਿਆਦਾ ਵੱਧ ਗਈ ਹੈ, ਕਿਉਂਕਿ ਉਸ ਦੀਆਂ ਜੋ ਦੰਦੀਆਂ ਨੇ ਪੂਰੀਆਂ ਪੀਚੀਆਂ ਪਈਆਂ ਨੇ, ਉਹਦਾ ਮੂੰਹ ਵੀ ਨਹੀਂ ਖੁੱਲਦਾ। ਤਾਂ ਬਾਅਦ ਵਿੱਚ ਜਦੋਂ ਰਸਤੇ ਦੇ ਵਿੱਚ ਉਸ ਨੂੰ ਰਾਮਦਾਸ ਹਸਪੀਟਲ ਦੇ ਵਿੱਚ ਲੈ ਕੇ ਜਾਇਆ ਜਾਂਦਾ ਹੈ ਤਾਂ ਲੈ ਕੇ ਜਾਣ ਦੇ ਦੌਰਾਨ ਹੀ ਉਸ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ ਤੇ ਬਾਅਦ ਵਿੱਚ ਸੀਟੀ ਸਕੈਨ ਦੇ ਦੌਰਾਨ ਜਦੋਂ ਉਸ ਦੀ ਸੀਟੀ ਸਕੈਨ ਕੀਤੀ ਜਾਂਦੀ ਹੈ ਤਾਂ ਰਸਤੇ ਦੇ ਵਿੱਚ ਹੀ ਉਸ ਦੀ ਮੌਤ ਹੋ ਜਾਂਦੀ ਹੈ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਦਰਅਸਲ ਅੱਜ ਜੋ ਇਹ ਮਾਮਲਾ ਸਾਹਮਣੇ ਆਇਆ ਉਹ ਅੰਮ੍ਰਿਤਸਰ ਦੇ ਇਲਾਕੇ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਜਾਣਕਾਰੀ ਮੁਤਾਬਿਕ ਇਹ ਗੱਲ ਦੱਸੀ ਗਈ ਹੈ ਕਿ ਛੱਤ ਤੋਂ ਡਿੱਗਣ ਦੇ ਕਾਰਨ ਹੀ ਸਾਹਿਬ ਸਿੰਘ ਬੱਚੇ ਦਾ ਨਾਮ ਜੋ ਹੈ 7ਵੀਂ ਕਲਾਸ ਵਿੱਚ ਪੜ੍ਹਦਾ ਸੀ ਤੇ ਗੁਰਦੁਆਰਾ ਸਾਹਿਬ ਵਿੱਚ ਸੇਵਾ ਕਰਾਉਣ ਦੇ ਦੌਰਾਨ ਹੀ ਛੱਤ ਤੋਂ ਡਿੱਗਣ ਦੇ ਕਾਰਨ ਉਸ ਦੀ ਮੌਤ ਹੋ ਜਾਂਦੀ ਹੈ। ਦੋਸਤੋ, ਇਸ ਸਮੇਂ ਦੀਆਂ ਜੋ ਤਿੰਨ ਵੱਡੀਆਂ ਖਬਰਾਂ ਸੀ ਉਹ ਤੁਹਾਡੇ ਨਾਲ ਸਾਂਝੀਆਂ ਕਰ ਚੁੱਕੇ ਹਾਂ। ਹੁਣ ਤੁਸੀਂ ਇਸ ਤੇ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਤੁਸੀਂ ਦੇਖ ਰਹੇ ਹੋ ਲਾਈਵ ਟੀਵੀ, ਮੈਂ ਹਾਂ ਜਸ਼ਨਪ੍ਰੀਤ ਕੌਰ। ਬਹੁਤ ਮਿਹਰਬਾਨੀ।